ਇਹ ਤਸਵੀਰਾਂ ਦੇਖ ਸਕਦੇ ਹੋ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੇ ਗੁਰਦੁਆਰਾ ਬੇਰ ਸਾਹਿਬ ਦੀਆਂ, ਜਿੱਥੇ ਨਿਹੰਗ ਸਿੰਘ ਫੌਜਾਂ ਵੱਲੋਂ
ਹਾਂਜੀ, ਇੱਕ ਵਾਰੀ ਆਪਾਂ ਕਵਿਤਾ ਉਹ ਪੜ੍ਹੀਏ ਜਿਹੜੀ ਸਿਮਰਨ ਕਰਨ ਵਾਸਤੇ ਆਪਾਂ ਨੂੰ ਜੋੜਦੀ ਹੈ, ਜਿਹੜੀ ਕਵਿਤਾ ਬੰਦਗੀ ਕਰਨ ਵਾਸਤੇ ਜੋੜਦੀ ਹੈ, ਤੇ ਉਹ ਕਵਿਤਾ ਆਪਾਂ ਪੜ੍ਹਦੇ ਹੈਗੇ ਕਿ ਖਾਲੀ ਹੱਥੀ ਆਈ ਜਿੰਦੜੀਏ ਖਾਲੀ ਮੁੜ ਜੂਗੀ, ਮੇਰੀ ਮੇਰੀ ਜਾਂਦੀ।
ਮਹੱਲਾ ਕੱਢਿਆ ਜਾਣਾ। ਫੌਜਾਂ ਜਿਹੜੀਆਂ ਤਿਆਰ ਹੋ ਚੁੱਕੀਆਂ।
ਬੜੇ ਬੜੇ ਇੱਥੇ ਜਿਹੜੇ ਗੁਰਮੁਖ ਪਿਆਰੇ ਆਏ ਸੀ।
ਹਰ ਸਾਲ ਵਿਸਾਖੀ ਤੋਂ ਅਗਲੇ ਦਿਨ ਚੌਦਾਂ ਅਪ੍ਰੈਲ ਨੂੰ ਨਿਹੰਗ ਸਿੰਘ ਫੌਜਾਂ ਵੱਲੋਂ
ਜੋ ਕਿ ਇੱਕ ਵਾਰੀ ਸਾਰੀ ਇਸ ਦੁਨੀਆ ਦੇ ਉੱਤੋਂ
ਮਹੱਲਾ ਕੱਢਿਆ ਜਾਂਦਾ।
ਗੁਰਮੁਖ ਪਿਆਰਿਓ, ਜਿਹੜਾ ਜਿਹੜੀ ਫਸਲ ਆਉਂਦੀ ਹੈ ਉਹਨੂੰ ਉਹ ਵੱਢੀ ਵੀ ਜਾਂਦੀ ਹੈ।
ਨਿਹੰਗ ਸਿੰਘ ਫੌਜਾਂ ਘੋੜਿਆਂ ਤੇ ਸਵਾਰ ਹੋ ਕੇ
ਹਰ ਸਾਲ ਆਪਾਂ ਬੀਜਦੇ ਆ, ਇਸੇ ਤਰ੍ਹਾਂ ਮੁੱਖ ਦੀ ਜ਼ਿੰਦਗੀ ਹੈ,
ਮਹੱਲੇ ਦੀ ਸ਼ੁਰੂਆਤ ਕਰਨਗੀਆਂ, ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ।
ਮੁੱਖ ਜ਼ਿੰਦਗੀ ਵੀ ਆ ਸਾਡੇ ਦੇਸ਼ ਦੀ ਵੀਹ ਲੱਖ ਦਾ ਮਰੇ ਦੇ ਸ਼ੁਰੂ ਚ, ਜਿੱਥੇ ਸਭ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਆਸਾਂ ਲੈ ਕੇ ਆਉਂਦਾ, ਜੋ ਵੀ ਆਸ ਲੈ ਕੇ ਆਉਂਦਾ, ਉਹਦੀ ਆਸ ਪੂਰੀ ਹੁੰਦੀ ਹੈ। ਭੈਣ ਦੀ ਵਾਰ ਆਸ ਲਾਉਣੀ ਹੈ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਇੱਥੇ ਜੋ ਵੀ ਇਸ ਦਰ ਤੇ ਆਉਂਦਾ, ਰੱਬ ਹਰ ਇਤਿਹਾਸ ਦੱਸੇ ਆ।
ਬੁੱਢਾ ਦਲ ਪੰਜਵਾਂ ਤਖਤ ਦਮਦਮਾ ਸਾਹਿਬ ਤਲਵੰਡੀ ਸਾਬੋ, ਨਿਹੰਗ ਸਿੰਘ ਫੌਜਾਂ ਵੱਲੋਂ ਮਹੱਲੇ ਦੀ ਸ਼ੁਰੂਆਤ ਤਖਤ ਸਾਹਿਬ ਤੋਂ ਕਰ ਦਿੱਤੀ ਗਈ ਹੈ। ਹਰ ਸਾਲ ਦੀ ਤਰ੍ਹਾਂ ਨਿਹੰਗ ਸਿੰਘ ਫੌਜਾਂ ਵੱਲੋਂ ਇਸੇ ਤਰ੍ਹਾਂ ਹੀ ਤਲਵੰਡੀ ਸਾਬੋ ਦੇ ਚੌਦਾਂ ਅਪ੍ਰੈਲ ਨੂੰ ਹਾਥੀ, ਘੋੜਿਆਂ, ਊਠਾਂ ਤੇ ਨੇਜੇ, ਬਰਛੇ ਤੇ ਸ਼ਸਤਰਾਂ ਦਾ ਨਾਲ ਪ੍ਰਦਰਸ਼ਨ ਕਰਦੇ ਹੋਏ, ਗੱਤਕੇ ਦੇ ਜੌਹਰ ਦਿਖਾਉਂਦੇ ਹੋਏ ਨਿਹੰਗ ਸਿੰਘ ਫੌਜਾਂ। ਇਹ ਤਸਵੀਰਾਂ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀਆਂ ਦਿਖਾ ਰਹੇ ਹਾਂ। ਛੋਟੇ ਛੋਟੇ ਆਜੋ ਆਜੋ ਸਿੱਖੀ ਸਰੂਪ ਚ ਬੱਚੇ ਵੀ ਘੋੜਿਆਂ ਤੇ ਸਵਾਰ ਫੌਜਾਂ ਦੇ ਨਾਲ।
ਵੱਡੀ ਤਾਦਾਦ ਦੇ ਵਿੱਚ ਨਿਹੰਗ ਸਿੰਘ ਫੌਜਾਂ ਸ਼ਸਤਰਾਂ ਦੇ ਨਾਲ ਇਸ ਮੁਹੱਲੇ ਦੇ ਵਿੱਚ ਸ਼ਾਮਲ ਹੁੰਦੇ ਹੋਈਆਂ। ਤੁਹਾਨੂੰ ਇਹ ਤਸਵੀਰਾਂ ਲਗਾਤਾਰ ਤਲਵੰਡੀ ਸਾਬੋ ਤੋਂ ਦਿਖਾ ਰਹੇ ਹਾਂ। ਕਾਫੀ ਲੰਬਾ ਜਥਾ ਜਿਹੜਾ ਹੈ ਨਿਹੰਗ ਸਿੰਘਾਂ ਦਾ, ਨਿਹੰਗ ਸਿੰਘ ਫੌਜਾਂ ਵੱਲੋਂ ਜੈਕਾਰਿਆਂ ਦੀ ਗੂੰਜ ਦੇ ਨਾਲ ਘੋੜਸਵਾਰੀ ਦੇ ਕਰਤੱਵ, ਸ਼ਸਤਰਾਂ ਦੇ ਕਰਤੱਵ, ਨੇਜੇ ਤਲਵਾਰਾਂ ਨਾਲ ਤਖਤ ਸਾਹਿਬ ਤੇ ਨਤਮਸਤਕ ਹੋਣ ਤੋਂ ਬਾਅਦ ਜਥੇਬੰਦੀਆਂ, ਨਿਹੰਗ ਸਿੰਘ ਫੌਜਾਂ, ਆਹ ਦੇਖੋ।
ਲੱਤ ਨਹੀਂ ਮਾਰਦੇ ਘੋੜੇ ਆ ਦੁਖਾ ਇਹਨਾਂ ਨੂੰ। ਲੱਗਿਆ ਲੱਗਿਆ ਫੇਰ ਹੀ ਹੈ, ਘੋੜੇ ਲੱਤ ਨਹੀਂ ਮਾਰਦੇ।
ਨਾਲ ਭਾਰੀ ਪੁਲਿਸ ਫੋਰਸ ਵੀ ਤੈਨਾਤ ਆ।
ਉਹਦਾ ਲੱਗੇ ਵੀ ਅੱਜ।
ਇਸ ਮਹੱਲੇ ਦੀ ਇਸ ਮਹੱਲੇ ਦੀ ਸਮਾਪਤੀ ਤੋਂ ਬਾਅਦ ਘੋੜ ਦੌੜਾਂ, ਨੇਜੇ, ਤਲਵਾਰਾਂ ਨਾਲ ਕਰਤੱਵ ਦਿਖਾਏ ਜਾਂਦੇ ਆ। ਢੋਲ ਨਗਾਰਿਆਂ ਦੇ ਨਾਲ ਪਾਈਪ ਬੈਂਡ ਅੱਗੇ ਅੱਗੇ ਜਾ ਰਹੀ ਹੈ। ਹਜ਼ਾਰਾਂ ਦੇ ਤਾਦਾਦ ਦੇ ਵਿੱਚ ਨਿਹੰਗ ਸਿੰਘ ਫੌਜਾਂ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦਰਸ਼ਨ ਕਰ ਰਹੀਆਂ ਇਸ ਮਹੱਲੇ ਦੀਆਂ। ਸ਼੍ਰੋਮਣੀ ਅਕਾਲੀ ਬੁੱਢਾ ਦਲ ਦੇ ਜਥੇਦਾਰ ਬਾਬਾ ਬਲਵੀਰ ਸਿੰਘ ਇਸ ਮਹੱਲੇ ਦੀ ਅਗਵਾਈ ਕਰਦੇ ਹੋਏ, ਨਾਲ ਨਾਲ ਨਿਹੰਗ ਸਿੰਘ ਫੌਜਾਂ ਤਲਵਾਰਾਂ, ਨੇਜਿਆਂ, ਸ਼ਸਤਰਾਂ ਦੇ ਨਾਲ।
ਵਾਹ ਜੀ ਵਾਹ। ਨਿਹੰਗ ਸਿੰਘ ਫੌਜਾਂ ਗਰੀਸੀਆਂ ਲਾਡਲੀਆਂ ਫੌਜਾਂ ਜਾ ਰਹੀਆਂ,
ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਤਖਤ ਸ੍ਰੀ damdama sahib ਤਲਵੰਡੀ ਸਾਬੋ ਦੀਆਂ।
ਪਰ ਜਿਹੜੇ ਸੇਵਾ ਕਰਦੇ ਪੰਜ ਵਾਰ
ਤਖਤ ਸਾਹਿਬ ਤੇ ਨਤਮਸਤਕ ਹੋਣ ਤੋਂ ਬਾਅਦ ਨਿਹੰਗ ਸਿੰਘ ਫੌਜਾਂ ਵੱਲੋਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਕਾਫੀ ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ, ਕਮਾਂਡੋ ਫੋਰਸ।
ਛੋਟੇ ਛੋਟੇ ਭੁਜੰਗੀ ਸਿੰਘ ਗੱਤਕੇ ਦੇ ਜੌਹਰ ਦਿਖਾਉਂਦੇ ਹੋਏ। ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾਂਦੀ ਆ, ਕਾਫੀ ਲੰਬਾ ਜਥਾ ਜੈਕਾਰਿਆਂ ਦੀ ਗੂੰਜ ਦੇ ਨਾਲ।